ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਜਿਹੜਾ ਹੁਣ ਹੋ ਰਿਹਾ ਸਾਢੇ ਗਿਆਰਾਂ ਦਾ ਹੋ ਗਿਆ। ਮੈਂ ਹੁਣ ਫ੍ਰੀ ਹੋਈ ਆ ਨਹਾ ਨੂਹ ਕੇ, ਹੁਣ ਮੇਰਾ ਫਰੂਟ ਟਾਈਮ ਹੋਇਆ, ਮੈਂ ਆਪਣਾ ਫਰੂਟ ਲੈ ਕੇ ਆਈ ਹਾਂ, ਫਰੂਟ ਖਾਂਦੇ ਆ। ਅੱਜ ਹੈ ਤਾਂ ਲੇਟ ਆ, ਸਾਢੇ ਗਿਆਰਾਂ ਵਜੇ ਕਾਫੀ ਲੇਟ ਹੈ, but it's okay. House wife ਦਾ ਬਸ ਕੋਈ ਫਿਕਸ ਟਾਈਮ ਨਹੀਂ ਹੁੰਦਾ ਖਾਣਾ ਖਾਣ ਦਾ, ਕੋਈ ਨਹਾਉਣ ਦਾ, ਕੋਈ ਕੰਮ ਦਾ ਰੂਟੀਨ ਫਿਕਸ ਨਹੀਂ ਹੁੰਦਾ। ਕੰਮ ਖਾਣ ਪੀਣ ਦਾ ਟਾਈਮ ਅੱਗੇ ਪਿੱਛੇ ਹੁੰਦਾ ਰਹਿੰਦਾ, it's okay ਹਾਂ, ਜਦੋਂ ਟਾਈਮ ਮਿਲੇ ਠੀਕ ਹੈ, ਪਰ ਖਾ ਲਓ ਆਪਦਾ ਜੋ ਵੀ ਤੁਸੀਂ ਕਰਨਾ, ਐਟਲੀਸਟ ਅੱਧਾ ਘੰਟਾ ਅੱਗੇ ਪਿੱਛੇ ਚਲੋ ਹੋ ਜਾਂਦਾ। ਵਲੌਗ ਤਾਂ ਅੱਜ ਮੇਰਾ ਸਵੇਰ ਤੋਂ ਸ਼ੁਰੂ ਆ ਪੰਜ ਵਜੇ ਤੋਂ, ਕਿਉਂਕਿ ਰਾਤ ਲਾਈਟ ਨਹੀਂ ਸੀ। ਲਾਈਟ ਨਾ ਹੋਣ ਕਰਕੇ ਬੜੀ ਔਖੀ ਜਿਹੀ ਰਾਤ ਕੱਟੀ, ਉਸ ਕਰਕੇ ਫਿਰ ਨੀਂਦ ਵੀ ਪ੍ਰੋਪਰ ਨਹੀਂ ਆਈ ਹੈਗੀ। ਫਿਰ ਸਵੇਰੇ ਵੀ ਐਂ ਲੱਗਿਆ ਵੀ ਉੱਠ ਜਾਈਏ। ਲਾਈਟ ਅੱਜ ਹੁਣ ਆਈ ਆ, ਸਵਾ ਦਸ, ਸਾਢੇ ਦਸ ਵਜੇ ਲਾਈਟ ਆਈ ਹੈ ਤੇ ਹੁਣ ਮੈਂ ਏਸੀ ਲਗਾਇਆ ਨਹਾ ਨੂਹ ਕੇ ਹੁਣ ਥੋੜ੍ਹਾ ਜਿਹਾ ਰੈਸਟ ਕਰਦੇ। ਰਾਤ ਨੀਂਦ ਵੀ ਨਹੀਂ ਪੂਰੀ ਹੋਈ। ਮੈਂ ਤਾਂ ਹੁਣ ਆਪਣਾ ਪਾਠ ਕਰਕੇ, ਵੀਡੀਓ ਐਡਿਟ ਕਰਕੇ ਮੈਂ ਤਾਂ ਆਰਾਮ ਨਾਲ ਦੋ ਘੰਟੇ ਸੌਂਦੀ ਹਾਂ। ਬਹੁਤ ਨਾ ਬਾਡੀ ਅਨਕੰਫਰਟੇਬਲ ਹੋਈ ਪਈ ਹੈ। ਬਾਕੀ ਤੁਸੀਂ ਇੰਜੋਏ ਕਰੋ ਵਲੌਗ। ਅੱਜ ਮੈਂ ਸਵੇਰ ਤੋਂ ਵਲੌਗ ਸ਼ੁਰੂ ਕਰਤਾ, ਜਿਵੇਂ ਮੈਂ ਉੱਠੀ ਸੀ। ਅੱਜ ਮੈਨੂੰ ਲੱਗਦਾ ਪਹਿਲੀ ਵਾਰ ਆਹ ਰੂਟੀਨ ਤੁਹਾਡੇ ਨਾਲ ਅੱਜ ਸ਼ੇਅਰ ਕੀਤਾ ਹੋਊਗਾ, ਫਸਟ ਟਾਈਮ ਜੀ ਜਿਹਦੇ ਮੈਂ ਵਲੌਗ ਸ਼ੁਰੂ ਕੀਤੇ ਨੇ ਕਿ ਉੱਠਦੇ ਹੀ ਸਵੇਰੇ ਮੇਰਾ ਕੀ ਰੂਟੀਨ ਹੁੰਦਾ, ਕਿਵੇਂ ਮੈਂ ਪਾਣੀ ਵਗੈਰਾ ਪੀਂਦੀ ਹਾਂ, ਕਿੰਨੇ ਟਾਈਮ ਬਾਅਦ ਚਾਹ ਪੀਂਦੀ ਹਾਂ, ਹਨਾ, ਕਿਵੇਂ ਕੁਛ ਸਵੇਰੇ ਉੱਠਦੇ ਮੇਰਾ ਕੀ ਰੂਟੀਨ ਹੁੰਦਾ, ਇਹ ਤੁਸੀਂ ਅੱਜ ਵਾਲੇ ਵਲੌਗ 'ਚ ਦੇਖੋ। ਅੱਜ ਮੈਂ ਸਵੇਰ ਉੱਠ ਗਈ ਸੀ ਪੰਜ ਸਵਾ ਪੰਜ ਵਜੇ ਤੇ ਉਸ ਤੋਂ ਬਾਅਦ ਉੱਠਣ ਤੋਂ ਬਾਅਦ ਫਰੈਸ਼ ਹੋ ਕੇ ਬਾਹਰ ਆ ਕੇ ਕਿਚਨ ਦੀ ਲਾਈਟ ਔਨ ਕਰੀ। ਲਾਈਟ ਔਨ ਕਰਕੇ ਬਾਬਾ ਜੀ ਨੂੰ ਮੱਥਾ ਟੇਕਿਆ, ਬਾਬਾ ਜੀ ਦਾ ਆਸ਼ੀਰਵਾਦ ਲੈਣਾ, ਸ਼ੁਕਰਾਨਾ ਕਰਨਾ, ਵਾਹਿਗੁਰੂ ਜੀ ਕਿ ਤੁਸੀਂ ਮੈਨੂੰ ਨਵੀਂ ਸਵੇਰ ਦਿਖਾਈ। ਨਹੀਂ ਤਾਂ ਬਹੁਤ ਇਹੋ ਜਿਹੇ ਹੁੰਦੇ ਨੇ ਕਿ ਜਿਨ੍ਹਾਂ ਨੂੰ ਸਵੇਰ ਦੇਖਣੀ, ਸਵੇਰ ਨੂੰ ਅੱਖਾਂ ਖੋਲ੍ਹਣੀਆਂ ਨਸੀਬ ਨਹੀਂ ਹੁੰਦੀਆਂ। ਉਸ ਵਾਹਿਗੁਰੂ ਦਾ, ਪਰਮਾਤਮਾ ਦਾ ਲੱਖ ਲੱਖ ਸ਼ੁਕਰਾਨਾ ਕਰਨਾ ਜਿਹੜੀ ਉਹਨੇ ਆਪਾਂ ਨੂੰ ਇੰਨੀਆਂ ਦਾਤਾਂ ਬਖਸ਼ੀਆਂ ਹੋਈਆਂ ਨੇ, ਪਰ ਫਿਰ ਵੀ ਆਪਣੀਆਂ ਸ਼ਿਕਾਇਤਾਂ ਖਤਮ ਨਹੀਂ ਹੁੰਦੀਆਂ ਇੰਨੀਆਂ ਦਾਤਾਂ ਬਖਸ਼ਣ ਦੇ ਬਾਵਜੂਦ ਵੀ, ਉਹਦਾ ਲੱਖ ਲੱਖ ਸ਼ੁਕਰਾਨਾ ਵਾਹਿਗੁਰੂ ਦਾ। ਉਸ ਤੋਂ ਬਾਅਦ ਸ਼ੁਕਰਾਨਾ ਕਰਨ ਤੋਂ ਬਾਅਦ, ਨਮਸਕਾਰ ਕਰਨ ਤੋਂ ਬਾਅਦ ਬਾਬਾ ਜੀ ਨੂੰ, ਫਿਰ ਮੈਂ ਆਪਣਾ ਵੇਇੰਗ ਸਕੇਲ ਚੱਕ ਕੇ ਆਪਣਾ weight ਮੈਂ ਡੇਲੀ ਚੈੱਕ ਕਰਨਾ ਹੁੰਦਾ। ਡੇਲੀ, ਜਿਸ ਦਿਨ ਤੋਂ ਲੈ ਕੇ ਮੈਂ ਆਪਣਾ weight loss ਸ਼ੁਰੂ ਕੀਤਾ। Weight check ਕਰਨ ਨਾਲ ਇਹ ਹੋ ਜਾਂਦਾ ਕਿ ਆਪਾਂ ਆਪਣੀ ਬਾਡੀ ਨੂੰ ਸਮਝਣ ਲੱਗ ਜਾਂਦੇ। ਜੇ ਮੇਰਾ weight ਵਧਿਆ ਹੋਊਗਾ ਤਾਂ ਮੈਂ ਪਿਛਲੇ ਦਿਨ ਦੀ ਡਾਈਟ ਤੇ ਜਾਊਂਗੀ, ਮੈਂ ਕੱਲ੍ਹ ਕੀ ਖਾਧਾ ਸੀ, ਮੇਰੇ ਦਿਮਾਗ ਵਿੱਚ ਆਊਗਾ, ਫਿਰ ਮੈਂ ਕੱਲ੍ਹ ਮੇਰੀ ਕਿਹੋ ਜਿਹੀ ਡਾਈਟ ਸੀ, ਕੀ ਖਾਣ ਕਰਕੇ ਮੇਰਾ weight ਵਧ ਗਿਆ। ਜੇ ਘਟਿਆ ਹੋਊ ਤਾਂ ਵੀ ਪਤਾ ਲੱਗ ਜਾਊ ਆਪਾਂ ਕੀ ਖਾਧਾ ਸੀ ਕੱਲ੍ਹ। ਫਿਰ ਇਸ ਤਰੀਕੇ ਨਾਲ ਨਾ ਆਪਾਂ ਆਪਣੀ ਬਾਡੀ ਨੂੰ ਸਮਝਣ ਲੱਗ ਜਾਂਦੇ ਹਾਂ ਵੀ ਮੇਰੀ ਬਾਡੀ ਨੂੰ ਕਿਹੋ ਜਿਹੀ ਡਾਈਟ ਸੂਟ ਕਰਦੀ ਆ, ਕੀ ਚੀਜ਼ ਖਾਣ ਨਾਲ ਮੇਰਾ weight maintain ਰਹਿੰਦਾ ਤੇ ਕੀ ਚੀਜ਼ਾਂ ਖਾਣ ਨਾਲ ਵੱਧਦਾ ਤੇ ਕੀ ਚੀਜ਼ਾਂ ਖਾਣ ਨਾਲ ਘਟਦਾ। ਆਪਾਂ ਆਪਣੀ ਬਾਡੀ ਨੂੰ ਸਮਝਣ ਲੱਗ ਜਾਂਦੇ ਹਾਂ। ਤੇ weight check ਕਰਨ ਤੋਂ ਬਾਅਦ ਮੈਂ ਚਲੀ ਗਈ ਕਿਚਨ ਵਿੱਚ। ਕਿਚਨ ਵਿੱਚ ਜਾ ਕੇ ਮੈਂ ਪਾਣੀ ਕੋਸਾ ਕਰਕੇ ਪੀਣਾ ਹੁੰਦਾ। ਪਾਣੀ ਕੋਸਾ ਕਰੂੰਗੀ, ਪਾਣੀ ਪੀਊਂਗੀ। ਆਪਣਾ ਪਾਣੀ ਗੈਸ ਤੇ ਰੱਖ ਕੇ ਕਰਦੇ ਹਾਂ ਕੋਸਾ। ਕੈਟਲ ਹਜੇ ਮੈਂ ਕੱਢੀ ਨਹੀਂ, ਥੋੜ੍ਹੇ ਦਿਨ ਠਹਿਰ ਕੇ ਹੀ ਕੈਟਲ ਕੱਢੂੰਗੀ, ਥੋੜ੍ਹਾ ਜਿਹਾ ਕੋਸਾ ਚਾਹੀਦਾ ਹੁੰਦਾ, ਬਹੁਤ ਜ਼ਿਆਦਾ ਹਜੇ ਗਰਮ ਦੀ ਲੋੜ ਨਹੀਂ।
ਤੇ ਪਾਣੀ ਕੋਸਾ ਰੱਖਤਾ। ਉਸ ਤੋਂ ਬਾਅਦ ਦਹੀਂ ਜਮਾਈ ਪਈ ਸੀ, ਉਹ ਫਰਿੱਜ ਵਿੱਚ ਰੱਖੂੰਗੀ। ਚਣੇ ਸੋਕ ਕਰੇ ਪਈ ਸੀ, ਉਹ ਮੈਂ ਦੇਖ ਲੂੰਗੀ ਪਾਣੀ ਇਨਫ ਆ, ਜ਼ਿਆਦਾ ਤਾਂ ਨਹੀਂ ਚਣੇ ਨੇ ਪਾਣੀ ਸੋਕਿਆ ਵੀ ਖੁਸ਼ਕ ਹੋ ਗਏ। ਚਣੇ ਹਜੇ ਮੈਂ ਗੈਸ ਤੇ ਰੱਖ ਦੂੰ, ਪਰ ਬੋਇਲ ਠਹਿਰ ਕੇ ਕਰੂੰਗੀ। ਤੇ ਦਹੀਂ ਵਾਲੀ ਗੜਬੀ ਮੈਂ ਰੱਖ ਦਿੰਦੀ ਹਾਂ ਫਰਿੱਜ ਵਿੱਚ। ਇਹ ਡੇਲੀ ਦੇ ਕੰਮ ਹੁੰਦੇ ਨੇ ਵੀ ਦਹੀਂ ਜਮਾਈ ਆ ਫਰਿੱਜ ਵਿੱਚ ਰੱਖ ਦੋ, ਚਣੇ ਵਗੈਰਾ ਹੈਗੇ ਨੇ ਬੋਇਲ ਕਰਨੇ ਰੱਖ ਦੋ। ਹਲੇ ਬੋਇਲ ਕਰਨੇ ਤਾਂ ਮੈਂ ਠਹਿਰ ਕੇ ਰੱਖੂੰਗੀ ਕਿਉਂਕਿ ਹਲੇ ਬਹੁਤ ਅਰਲੀ ਹੈ ਔਰ ਬਹੁਤ ਥੋੜੀ ਸਬਜ਼ੀ, ਇੱਕ ਵਿਸਲ ਚਿੱਟੇ ਚਣੇ ਬੋਇਲ ਹੋ ਜਾਣਗੇ। ਮੈਂ ਪਾਣੀ ਆਪਣਾ ਕੋਸਾ ਕਰ ਲਿਆ। ਤੇ ਪਾਣੀ ਜਿਸ ਦਿਨ ਮੇਰੇ ਕੋਲ ਟਾਈਮ ਜ਼ਿਆਦਾ ਹੋਵੇ, ਵੀ ਚਾਹ ਤੋਂ ਪਹਿਲਾਂ ਜ਼ਿਆਦਾ ਟਾਈਮ ਹੋਵੇ, ਉਸ ਦਿਨ ਤਾਂ ਮੈਂ ਜ਼ਿਆਦਾ ਪਾਣੀ ਪੀ ਲੈਂਦੀ ਹਾਂ। ਜਿਵੇਂ ਅੱਜ ਮੇਰੇ ਕੋਲ ਟਾਈਮ ਆ, ਚਾਹ ਮੈਂ ਠਹਿਰ ਕੇ ਪੀਊਂ, ਮੈਂ ਅਰਲੀ ਉੱਠ ਗਈ ਤੇ ਅੱਜ ਮੈਂ ਅੱਧਾ ਲੀਟਰ ਪਾਣੀ ਪੀ ਲੈਣਾ। ਤੇ ਜਿਸ ਦਿਨ ਆਹ ਹੋਵੇ ਪੂਰਾ ਪੂਰਾ ਟਾਈਮ ਹੋਵੇ, ਫਿਰ ਮੈਂ ਇੱਕ ਗਲਾਸ ਪਾਣੀ ਦਾ ਪੀਣੀ, ਵੱਧ ਤੋਂ ਵੱਧ ਡੇਢ ਪੀ ਲੈਂਦੀ ਹਾਂ। ਤੇ ਇੱਕ ਚਮਚਾ ਘਿਓ ਦਾ, ਦੇਸੀ ਘਿਓ ਦਾ ਮੈਂ ਖਾ ਲਿਆ, ਖਾ ਕੇ ਉੱਪਰੋਂ ਮੈਂ ਕੋਸਾ ਪਾਣੀ ਪੀ ਰਹੀ ਹਾਂ। ਪਾਣੀ ਦੇ ਵਿੱਚ ਮਿਕਸ ਕਰਕੇ ਵੀ ਘਿਓ ਲੈ ਸਕਦੇ, ਪਰ ਮੈਨੂੰ ਉਸ ਤਰ੍ਹਾਂ ਪੀ ਪੀਤਾ ਨਹੀਂ ਆਉਂਦਾ ਮੇਰੇ ਤੋਂ, ਉਵੇਂ ਮੈਨੂੰ ਔਖਾ ਲੱਗਦਾ, ਸੋ ਮੈਂ ਡਾਇਰੈਕਟ ਘਿਓ ਲੈ ਕੇ ਉੱਤੋਂ ਪਾਣੀ ਪੀ ਲੈਂਦੀ ਹਾਂ। ਆਪਣਾ ਪਾਣੀ ਲੈ ਕੇ ਮੈਂ ਆ ਗਈ ਬਾਹਰ। ਬਾਹਰ ਬਹਿ ਕੇ ਠੰਡੇ ਮੌਸਮ 'ਚ ਸਿਪ ਸਿਪ ਕਰਕੇ ਪਹਿਲਾਂ ਪੀਤਾ ਪਾਣੀ। ਪਾਣੀ ਪੀਣ ਤੋਂ ਬਾਅਦ ਫਿਰ ਬਾਹਰ ਥੋੜ੍ਹੇ ਜਿਹੇ ਆਪਾਂ ਗੇੜੇ ਲਾਵਾਂਗੇ, ਥੋੜ੍ਹੀ ਸੈਰ ਕਹਿ ਲਓ ਹਲਕੀ ਜਿਹੀ ਕਰਾਂਗੇ, ਬਾਡੀ ਐਕਟਿਵ ਹੋ ਜੇ। ਉਹ ਵੀ ਮੌਸਮ ਸਵੇਰ ਵਾਲਾ ਬਹੁਤ ਵਧੀਆ ਹੁੰਦਾ, ਠੰਡਾ ਹੁੰਦਾ। ਬਾਹਰ ਬਾਹਰਲੇ ਮੌਸਮ ਵਿੱਚ ਨਿਕਲਣਾ ਚਾਹੀਦਾ, ਬਾਹਰਲੇ ਇਨਵਾਇਰਮੈਂਟ ਜਿਹੜੀ ਕਹਿੰਦੇ ਤਾਜ਼ੀ ਹਵਾ, ਆਕਸੀਜਨ ਕਹਿ ਲਓ, ਵੀ ਬਾਹਰ ਜ਼ਰੂਰ ਆਉਣਾ ਚਾਹੀਦਾ, ਨੇਚਰ ਨਾਲ ਜ਼ਰੂਰ ਜੁੜਨਾ ਚਾਹੀਦਾ। ਦਿਨੇ ਤਾਂ ਆਪਾਂ ਸਾਰਾ ਦਿਨ ਅੰਦਰ ਹੀ ਰਹਿਣਾ। ਤੇ ਵਾਕ ਕਰਦੇ ਕਰਦੇ ਮੈਂ ਥੋੜ੍ਹੀ ਐਕਸਰਸਾਈਜ਼ ਕਰ ਲੈਂਦੀ ਹਾਂ ਆਪਣੇ ਸ਼ੋਲਡਰਸ ਦੀ। ਮੇਰੇ ਸ਼ੋਲਡਰਸ 'ਚ ਨਾ ਸਟਿਫਨੈਸ ਰਹਿੰਦੀ ਆ, ਅਕੜਾਅ ਰਹਿੰਦਾ, ਉਸ ਕਰਕੇ ਮੈਂ ਥੋੜ੍ਹੀ ਥੋੜ੍ਹੀ ਐਕਸਰਸਾਈਜ਼ ਵੀ ਕਰ ਲੈਂਦੀ ਹਾਂ। ਤੇ ਉਸ ਤੋਂ ਬਾਅਦ ਮੈਂ ਆ ਗਈ ਅੰਦਰ, ਦਸ ਪੰਦਰਾਂ ਮਿੰਟ ਮੈਂ ਵਾਕ ਕਰੀ ਤੇ ਅੰਦਰ ਆ ਕੇ ਹੁਣ ਮੈਂ ਆਪਣੀ ਚਾਹ ਬਣਨੀ ਰੱਖੂੰਗੀ। ਤੇ ਚਿੱਟੇ ਚਣੇ ਜਿਹੜੇ ਸੋਕ ਕਰੇ ਸੀ ਮੈਂ ਬੋਇਲ ਕਰਨੇ ਰੱਖ ਤੇ ਇਹਨਾਂ ਵਿੱਚ ਮੈਂ ਪਾ ਲੂੰ ਥੋੜ੍ਹੇ ਜਿਹੇ ਖੜੇ ਮਸਾਲੇ। ਮਸਾਲੇ ਵੈਸੇ ਤਾਂ ਮੈਂ ਇੱਕ ਜਾਲੀ ਜੀ ਮੇਰੇ ਕੋਲ ਹੈਗੀ ਸਟ੍ਰੇਨਰ ਡੱਬੀ ਜੀ, ਉਹਦੇ ਵਿੱਚ ਪਾ ਕੇ ਪਾਉਣੀ ਹੁੰਦੀ ਹਾਂ, ਪਰ ਜਿਵੇਂ ਹੁਣ ਚਲੋ ਬੱਚੇ ਹੈ ਨਹੀਂ ਗੇ, ਹੁਣ ਮੈਨੂੰ ਕੋਈ ਚਿੰਤਾ ਨਹੀਂ ਵੀ ਉਹਨੇ ਨਹੀਂ ਖਾਣਾ, ਉਹਨੇ ਨਹੀਂ ਖਾਣਾ, ਉਹਦੇ ਮੂੰਹ 'ਚ ਨਾ ਆ ਜੇ। ਇਸ ਕਰਕੇ ਮੈਂ ਡਾਇਰੈਕਟ ਇੱਦਾਂ ਹੀ ਪਾ ਦਿੰਦੀ ਚਿੱਟੇ ਚਣਿਆਂ ਵਿੱਚ ਦਾਲਚੀਨੀ, ਲੌਂਗ, ਕਾਲੀ ਮਿਰਚ, ਵੱਡੀ ਇਲਾਇਚੀ, ਇਸ ਤਰ੍ਹਾਂ ਦਾ ਮਸਾਲੇ ਇਹਦੇ ਵਿੱਚ ਪਾ ਦੇ ਤੇ ਇਹਨੂੰ ਇੱਕ ਵਿਸਲ ਵਿੱਚ ਤੇ ਲਗਵਾ ਦੇਣੇ, ਬੋਇਲ ਹੋ ਜਾਣਗੇ ਚਣੇ। ਮੈਂ ਆਪਣੀ ਚਾਹ ਬਣਨੀ ਰੱਖ ਦੂੰਗੀ। ਦਵਿੰਦਰ ਹਜੇ ਸੁੱਤੇ ਪਏ ਸੀ, ਉਹ ਕਹਿੰਦੇ ਮੈਂ ਹਜੇ ਅੱਜ ਲੇਟ ਉੱਠਣਾ because ਰਾਤ ਕੁਛ ਤਾਂ ਮੈਚ ਚੱਲ ਰਿਹਾ ਸੀਗਾ ਤੇ ਬਾਕੀ ਗਰਮੀ ਸੀ, ਨਹੀਂ ਉਨੀ ਵਧੀਆ ਨੀਂਦ ਆਈ, ਇਸ ਕਰਕੇ ਕਹਿੰਦੇ ਮੈਨੂੰ ਹਜੇ ਸੌ ਜਾਣ ਦੇ, ਤੂੰ ਆਪਣੀ ਚਾਹ ਕਰਕੇ ਪੀ ਲੈ, ਨਹੀਂ ਤਾਂ ਅਸੀਂ ਇਕੱਠੇ ਹੀ ਕਰਦੇ ਹੁੰਦੇ ਆਪਣੀ ਦੋਨਾਂ ਦੀ ਚਾਹ। ਤੇ ਮੈਂ ਆਪਣੀ ਚਾਹ ਮੈਂ ਕਿਹਾ ਮੈਂ ਕਰ ਲੈਂਦੀ, ਮੈਨੂੰ ਤਾਂ ਉੱਠੇ ਨੂੰ ਕਾਫੀ ਟਾਈਮ ਹੋ ਗਿਆ, ਹੁਣ ਮੈਨੂੰ ਚਾਹ ਚਾਹੀਦੀ ਵੀ ਥੋੜ੍ਹੀ ਐਨਰਜੀ ਆ ਜੇ, ਹੈ ਨਾ। ਫਿਰ ਮੈਂ ਅੱਗੇ ਦੇ ਕੰਮ ਸ਼ੁਰੂ ਕਰੂੰਗੀ ਚਾਹ ਪੀ ਕੇ। ਤੇ ਸਾਡੇ ਨਾ ਕਿਚਨ ਸ਼ੈਲਫ ਤੇ ਬਰੀਕ ਬਰੀਕ ਮੱਛਰੀ ਆ ਜਾਂਦੀ, ਕਿਉਂਕਿ ਕਿਚਨ ਦੀ ਵਿੰਡੋ ਖੁੱਲੀ ਹੁੰਦੀ ਹੈ ਜਾਲੀ ਵਾਲੀ, ਜਾਲੀ ਦੇ ਵਿੱਚੋਂ ਬਰੀਕ ਮੱਛਰੀ। ਫਿਰ ਉਹ ਡਸਟ ਨਾਲ ਸਵੇਰੇ ਪਹਿਲਾਂ ਤਾਂ ਮੈਂ ਉਹ ਝਾੜਦੀ ਹਾਂ, ਜੇ ਪੱਖਾ ਲਗਾਉਣਾ ਹਵਾ ਨਾਲ ਉੱਡ ਕੇ ਕਿਸੇ ਸਮਾਨ 'ਚ ਪਊਗੀ।
ਟਾਈਮ ਹੁਣ ਹੋ ਰਿਹਾ ਪੌਣੇ ਛੇ ਦਾ ਤੇ ਮੈਂ ਇੱਧਰ ਰੱਖੀ ਆਪਣੀ ਚਾਹ। ਅੱਜ ਮੇਰੀ ਇਕੱਲੀ ਦੀ ਚਾਹ, ਦਵਿੰਦਰ ਲੇਟ ਉੱਠ ਦਵਿੰਦਰ ਨਾ ਲੇਟ ਉੱਠਣਾ ਕਿਉਂਕਿ ਰਾਤ ਲਾਈਟ ਨਹੀਂ ਸੀ ਤੇ ਕਹਿੰਦੇ ਮੈਨੂੰ ਨੀਂਦ ਨਹੀਂ ਆਈ, ਮੈਨੂੰ ਹੁਣ ਨੀਂਦ ਆ ਰਹੀ ਹੈ ਵੀ ਮੈਨੂੰ ਸੌਂ ਜਾਣ ਦੇ। ਤੇ ਉਹ ਸੁੱਤੇ ਪਏ ਨੇ, ਮੈਂ ਆਪਣੀ ਇਕੱਲੀ ਦੀ ਚਾਹ ਕਰਦੀ ਫਿਰ ਅੱਜ।
ਹੁਣ ਪੀਂਦੇ ਚਾਹ। ਲਾਈਟ ਨੇ ਬਹੁਤ ਤੰਗ ਕਰ ਰੱਖਿਆ। ਕੱਲ੍ਹ ਨਾ ਸ਼ਾਮ ਦੀ ਸਾਢੇ ਸੱਤ ਵਜੇ ਦੀ ਲਾਈਟ ਗਈ ਹੋਈ ਹੈ ਤੇ ਹੁਣ ਤੱਕ ਆਈ ਨਹੀਂ। ਰਾਤ ਅਸੀਂ ਇੰਨੀ ਔਖੀ ਕੱਟੀ ਹੈ, ਇੰਨੀ ਔਖੀ ਰਾਤ ਕੱਟੀ ਹੈ। ਗਰਮੀ ਇੰਨੀ ਲੱਗ ਰਹੀ ਸੀ ਤੇ ਜਦੋਂ ਕਮਰਾ ਠੰਡਾ ਜਿਹਾ ਹੋਇਆ, ਕਿਉਂਕਿ ਫਿਰ ਅਸੀਂ ਪੈਣ ਵੇਲੇ ਵਿੰਡੋ ਖੋਲ੍ਹ ਲਈ ਸੀ, ਡੋਰ ਖੋਲ੍ਹ ਲਿਆ ਸੀਗਾ, ਤੇ ਜਦੋਂ ਕਮਰਾ ਠੰਡਾ ਜਿਹਾ ਹੋਇਆ ਦੋ ਢਾਈ ਵਜੇ ਥੋੜ੍ਹੀ ਵਧੀਆ ਹੋਣ ਲੱਗਿਆ, ਫੀਲਿੰਗ ਵਧੀਆ ਹੋਣ ਲੱਗੀ ਵੀ ਚਲੋ ਠੀਕ ਹੈ, ਹੁਣ ਗਰਮੀ ਨਹੀਂ ਲੱਗ ਰਹੀ। ਤਾਂ ਫਿਰ ਨੀਂਦ ਆਈ ਨੀਂਦ ਆਈ ਇਹਨੇ ਫਿਰ ਸਵੇਰੇ ਉੱਠਣ ਦਾ ਟਾਈਮ ਹੋ ਗਿਆ। ਚਾਹ ਪੀ ਲਈ ਹੈ ਜੀ, ਸਵੇਰ ਵਾਲੀ ਚਾਹ, ਕਿਉਂਕਿ ਮੈਂ ਬਸ ਇੱਕ ਵਾਰ ਸਵੇਰੇ, ਇੱਕ ਵਾਰ ਸ਼ਾਮ, ਦੋ ਵਾਰੀ ਚਾਹ ਪੀਣੀ ਹੁੰਦੀ ਦਿਨ 'ਚ, ਤੇ ਆਰਾਮ ਨਾਲ ਬਹਿ ਕੇ ਪੂਰਾ ਆਪਦਾ ਵਧੀਆ ਫੀਲਿੰਗ ਲੈ ਕੇ ਫਿਰ ਚਾਹ ਪੀਣੀ ਹੁੰਦੀ, ਕਿਉਂਕਿ ਮੈਂ ਵਾਰੀ ਵਾਰੀ ਚਾਹ ਨਹੀਂ ਪੀਣੀ ਹੈਗੀ ਫਿਰ। ਤੇ ਨਾਲ ਨਾਲ ਚਿੱਟੇ ਚਣੇ ਵੀ ਬੋਇਲ ਹੋ ਗਏ। ਰਾਤ ਮੈਂ ਚਿੱਟੇ ਚਣੇ ਭਿਉਂਤੇ ਸੀ, ਉਹ ਵੀ ਬੋਇਲ ਕਰਤੇ। ਤੇ ਚਾਹ ਪੀ ਲਾਂਗੇ, ਚਾਹ ਪੀ ਕੇ ਫਿਰ ਦੇਖਦੇ ਲਾਈਟ ਦਾ ਕੀ ਬਣਦਾ। ਹਾਂ, ਇੱਕ ਮਿਲੀ ਮੈਨੂੰ ਕੱਲ੍ਹ, ਉਸ ਦਿਨ ਨਿੰਮਾ ਕਈ ਲਿਆਇਆ ਸੀ। ਮੈਂ ਕਿਹਾ ਕਿਤੇ ਹੋਰ ਤਾਂ ਨਹੀਂ ਬੱਲ ਹੈਗੀ, ਮੈਨੂੰ ਨਹੀਂ ਪਤਾ ਹੋਵੇ। ਆਹ ਖਾਲੀ 'ਚ ਇੱਕ ਤਾਂ ਮੈਂ ਕੱਲ੍ਹ ਲੈ ਗਈ ਸੀ ਤੋੜ ਕੇ ਇੱਥੋਂ ਤੋਂ। ਇੱਥੇ ਇੱਕ ਸੀ, ਕੱਲ੍ਹ ਮੈਂ ਤੋੜ ਲਈ ਸਾਹ। ਘਾਹ ਜਿਹਾ ਬਾਹਲਾ ਹੋਇਆ ਪਿਆ, ਐਕਸਟਰਾ ਘਾਹ ਜਿਹਾ ਕੱਟਣ ਵਾਲਾ ਇੱਥੋਂ। ਇੱਕ ਬੱਲ ਸੁੱਕ ਗਈ ਨਾ ਬਾੜ ਕਰੇਲਿਆਂ ਵਾਲੀ।
ਆਹ ਵੱਲ ਨਹੀਂ ਸੁੱਕਦੀ।
ਇੱਕੋ ਹੀ ਆ ਨਾ, ਕੱਲ੍ਹ ਇੱਕ ਸੀ। ਹਾਂ, ਮੈਂ ਇੱਕ ਤੋੜੇ ਸ਼ਾਮ ਨੂੰ ਕੱਲ੍ਹ।
ਆਹ ਵੱਲ ਨਹੀਂ ਸੁੱਕਦੀ।
ਅੱਛਾ,
ਇੱਕ ਹੀ ਸੀ।
ਤੇ ਇੱਧਰ ਦੋ ਮਿਲ ਗਏ ਸੀ ਕਰੇਲੇ ਬਾੜੀ ਵਿੱਚ, ਇੱਕ ਕਰੇਲੀ ਕੱਲ੍ਹ ਮੈਂ ਤੋੜ ਕੇ ਲੈ ਕੇ ਆਈ ਸੀ, ਫਿਰ ਇਹਦੀ ਕੱਲ੍ਹ ਨੂੰ ਸਬਜ਼ੀ ਬਣ ਜੂਗੀ। ਤੇ ਇੱਧਰ ਮੈਂ ਹੁਣ ਬਣਾਉਣ ਲੱਗਦੀ ਹਾਂ ਸਬਜ਼ੀ ਚਿੱਟੇ ਚਣੇ। ਜਿਵੇਂ ਲਾਈਟ ਹੈ ਨਹੀਂ ਸੀ ਤੇ ਮਿਕਸੀ ਇਨਵਰਟਰ ਤੇ ਨਹੀਂ ਚੱਲਣੀ, ਫਿਰ ਜਿਹੜੇ ਮੈਂ ਮਸਾਲਾ ਫਰੀਜ਼ ਕਰਕੇ ਰੱਖਿਆ ਹੋਇਆ ਸੀ, ਫਿਰ ਇਹਦੀ ਇੱਕ ਟਿੱਕੀ ਪਾ ਕੇ ਸਬਜ਼ੀ ਬਣਾ ਲੂੰਗੀ। ਸਬਜ਼ੀ ਵੀ ਦਸ ਮਿੰਟ ਵਿੱਚ ਬਣ ਜਾਣੀ ਹੈ, ਬਸ ਤੜਕਾ ਇਹਨੂੰ ਲੱਗਿਆ ਹੋਇਆ, ਕੁਛ ਨਹੀਂ ਕਰਨਾ। ਕੁੱਕਰ ਵਿੱਚ ਮੈਂ ਦੋ ਚਮਚੇ ਘਿਓ ਦੇ ਪਾ ਕੇ, ਲੂਣ ਮਿਰਚ ਪਾ ਕੇ ਵਿੱਚ ਇਹ ਮਸਾਲੇ ਦੀ ਇੱਕ ਟਿੱਕੀ ਸੁੱਟ ਦੇਣੀ ਆ ਤੇ ਥੋੜ੍ਹਾ ਜਿਹਾ ਪਾਣੀ ਪਾ ਕੇ ਚਣਿਆਂ ਵਾਲਾ ਉਹਨੂੰ ਮਸਾਲੇ ਨੂੰ ਰਝਾ ਲਓ ਤੇ ਵਿੱਚ ਚਣੇ ਪਾ ਲਓ। ਬਹੁਤ ਜਲਦੀ ਸਬਜ਼ੀ ਬਣ ਜਾਂਦੀ ਇਸ ਤਰੀਕੇ ਨਾਲ। ਫਿਰ
ਟਾਈਮ ਹੋ ਰਿਹਾ ਅੱਠ ਵਜੇ ਦਾ ਤੇ ਇੱਧਰ ਦਲੀਆ ਮੈਂ ਬਣਾ ਲਿਆ ਆਪਣੇ ਬ੍ਰੇਕਫਾਸਟ ਲਈ, ਬਣ ਚੁੱਕਾ। ਅੱਜ ਮੈਂ ਪ੍ਰੈਸ਼ਰ ਕੁੱਕਰ ਨਹੀਂ ਕਰਿਆ ਕਿਉਂਕਿ ਕੁੱਕਰ ਵਿੱਚ ਮੈਂ ਸਬਜ਼ੀ ਬਣਾ ਲਈ। ਇੱਧਰ ਬਣ ਚੁੱਕੀ ਸਬਜ਼ੀ ਚਣਿਆਂ ਦੀ ਤੇ ਮੇਥੀ ਵੀ ਮੈਂ ਇਹਦੇ ਵਿੱਚ ਪਾਤੀ, ਸੁਕਾਈ ਹੋਈ ਮੇਥੀ। ਕੁੱਕਰ ਵੈਸੇ ਮੈਂ ਖਾਲੀ ਵੀ ਕਰਦਾ, ਇਹ 'ਚ ਪਾ ਲਈ ਮੈਂ ਮੇਥੀ। ਚਣੇ ਬੜੇ ਮੋਟੇ ਮੋਟੇ ਨਾ, ਕਾਬਲੀ ਚਣੇ ਫੁੱਲਦੇ ਤਾਂ ਸਬਜ਼ੀ ਵੀ ਕਦੇ ਕਦਾਈ ਅੱਛੀ ਲੱਗਦੀ, ਵੈਸੇ ਵੀ ਪ੍ਰੋਟੀਨ ਹੁੰਦਾ। ਦੁੱਧ ਬੋਇਲ ਹੋ ਚੁੱਕਿਆ ਤੇ ਇੱਧਰ ਇੱਕ ਭੈਣ ਦਾ ਕਮੈਂਟ ਸੀ ਕਿ ਤੁਸੀਂ ਆਪਣੀ ਮਨੀ ਪਲਾਂਟ ਵਾਲੀ ਬੋਟਲ ਪਲੀਜ਼ ਨੇੜੋਂ ਦਿਖਾ ਦਿਓ। ਆਹ ਲਓ ਜੀ, ਮੈਂ ਪਹਿਲਾਂ ਵੀ ਦਿਖਾਈ ਹੋਈ ਹੈ। ਮੈਂ ਰੱਸੀ, ਜਸਟ ਜੂਟ ਦੀ ਰੱਸੀ ਇਹ ਉਹ ਕਰੀ ਹੋਈ ਹੈ, ਫੈਵੀਕੋਲ ਨਾਲ ਨਾਲ ਆਲੇ ਦੁਆਲੇ ਲਪੇਟੀ ਹੋਈ ਹੈ, ਉੱਪਰ ਥੋੜ੍ਹੀ ਜਿਹੀ ਲੇਸ ਲਗਾਤੀ। ਬਾਕੀ ਤੁਸੀਂ ਡਿਜ਼ਾਈਨਿੰਗ ਆਪਣੇ ਹਿਸਾਬ ਨਾਲ ਜੋ ਮਰਜ਼ੀ ਕਰ ਦਿਓ, ਵੀ ਚਿੱਟੇ ਮੋਤੀ ਲਾਉਂਗੇ, ਪਰਲਸ ਲਾਉਂਗੇ, ਉਹ ਵੀ ਸੋਹਣਾ ਲੱਗੂਗਾ। ਕੋਈ ਲੇਸ ਦਾ ਪੀਸ ਸੈਂਟਰ 'ਚ ਲਾ ਦਿਓ, ਉੱਪਰ ਨੀਚੇ ਲਾ ਦਿਓ, ਤਾਂ ਵੀ ਸੋਹਣਾ ਲੱਗੂਗਾ। ਇਸ ਤਰ੍ਹਾਂ ਕੁਛ ਮੈਂ ਥੋੜ੍ਹੀ ਬਹੁਤੀ ਕਾਰਾਗਰੀ ਕਰਦੀ ਰਹਿੰਦੀ ਚੀਜ਼ਾਂ ਦੀ।
ਤੇ ਇੱਧਰ ਬਣ ਚੁੱਕਿਆ ਸੀ ਬ੍ਰੇਕਫਾਸਟ ਵਿੱਚ ਐਗ ਆਮਲੇਟ। ਦਵਿੰਦਰ ਲਈ ਮੈਂ ਬਣਾਇਆ ਸੀ ਸਬਜ਼ੀਆਂ ਪਾ ਕੇ। ਮੈਂ ਚੌਪਰ 'ਚ ਹੀ ਸਬਜ਼ੀਆਂ ਚੌਪ ਕਰ ਲੈਂਦੀ ਹਾਂ। ਚੌਪ ਕਰਨ ਤੋਂ ਬਾਅਦ ਸਬਜ਼ੀਆਂ ਵਿੱਚ ਐਗ ਬੀਟ ਹੋ ਜਾਂਦੇ ਨੇ, ਵਿੱਚ ਹੀ ਨਮਕ ਪਾ ਕੇ, ਜੋ ਵੀ ਮਸਾਲਾ ਮਿਰਚ ਪਾਉਣਾ, ਤੇ ਫਿਰ ਚੌਪਰ 'ਚ ਆਪਾਂ ਐਗ ਬੀਟ ਕਰ ਲੈਂਦੇ, ਆਮਲੇਟ ਬਹੁਤ ਫਲਫੀ ਬਣਦਾ, ਫਿਰ ਅੱਛੀ ਤਰ੍ਹਾਂ ਬੀਟ ਹੋ ਜਾਂਦੇ ਨੇ ਐਗਸ। ਉਸ ਤੋਂ ਬਾਅਦ ਪਲੇਟ ਦੀ ਮੈਂ ਕਰਤੀ ਪਲੇਟਿੰਗ। ਮੈਂ ਕਿਹਾ ਮੈਂ ਵੀ ਥੋੜ੍ਹੀ ਜਿਹੀ ਸ਼ੈਫ ਵਾਲੀ ਫੀਲਿੰਗ ਲੈ ਲਾਂ, ਥੋੜ੍ਹੀ ਜਿਹੀ ਪਲੇਟ ਸਜਾਵਾਂ। ਤੇ ਉਸ ਤੋਂ ਬਾਅਦ ਫਿਰ ਮੈਂ ਆਪਣਾ ਬ੍ਰੇਕਫਾਸਟ, ਮੇਰਾ ਤਾਂ ਬਣਿਆ ਹੀ ਪਿਆ ਸੀਗਾ, ਮੈਂ ਆਪਣਾ ਬ੍ਰੇਕਫਾਸਟ ਕੀਤਾ ਦਲੀਆ, ਦਲੀਏ ਵਿੱਚ ਸ਼ੱਕਰ ਪਾ ਕੇ। ਤੇ ਉਸ ਤੋਂ ਬਾਅਦ ਫਿਰ ਮੈਂ ਆਪਣਾ ਬ੍ਰੇਕਫਾਸਟ ਕਰਕੇ ਫਿਰ ਅੱਗੇ ਦੇ ਕੰਮ ਸ਼ੁਰੂ ਕੀਤੇ। ਤੇ ਹੁਣ ਕਿਚਨ ਦੇ ਸਾਰੇ ਕੰਮ ਖਤਮ ਕਰਨ ਤੋਂ ਬਾਅਦ ਫਿਰ ਆ ਜਾਂਦੀ ਬਾਰੀ ਸਾਫ਼ ਸਫਾਈ ਦੀ, because ਅੱਜ ਮੇਰਾ ਪਹਿਲਾਂ ਟਾਈਮ ਨਹੀਂ ਲੱਗਿਆ ਹੈਗਾ ਸਾਫ਼ ਸਫਾਈ ਕਰਨ ਦਾ। ਫਿਰ ਹੁਣ ਅੱਜ ਕਿਚਨ ਦਾ ਕੰਮ ਕਰਨ ਤੋਂ ਬਾਅਦ ਸਾਫ਼ ਸਫਾਈ ਕਰ ਰਹੀ ਹਾਂ। ਇੰਨਾ ਕੁ ਕਰੇ ਬਿਨਾਂ ਸਰਦਾ ਨਹੀਂ ਘਰ, ਫਿਰ ਐਂ ਲੱਗਦਾ ਵੀ ਚਲੋ ਦੇਖਣ ਯੋਗ ਤਾਂ ਹੋ ਜੇ, ਥੋੜ੍ਹਾ ਜਿਹਾ ਹੱਥ ਹੁੱਥ ਹਿਲਾਈਏ, ਸਾਫ਼ ਕਰੀਏ। ਨਾਲੇ ਫਿਰ ਜੋ ਆਪਾਂ ਬ੍ਰੇਕਫਾਸਟ ਕਰਕੇ ਆਪਾਂ ਥੋੜ੍ਹਾ ਬਹੁਤ ਕੰਮ ਕੁੰਮ ਕਰੀ ਜਾਂਦੇ ਹਾਂ, ਆਪਣਾ ਬ੍ਰੇਕਫਾਸਟ ਹਜਮ ਆ ਜਾਂਦਾ, ਆਪਾਂ ਤੁਰੇ ਫਿਰਦੇ ਹਾਂ ਜਦੋਂ। ਤੇ ਵਾਸ਼ ਬੇਸਿਨ ਲੌਬੀ ਵਾਲਾ ਕਲੀਨ ਕੀਤਾ। ਕੰਮ ਦੇਖੋ ਘਰ 'ਚ ਮੁੱਕਦੇ ਨਹੀਂ ਹੈਗੇ ਹਨਾ, ਜਿਹਨੇ ਕੰਮ ਕਰਨਾ ਉਹਨੂੰ ਕੁਛ ਨਾ ਕੁਛ ਮਿਲ ਹੀ ਜਾਣਾ, ਤੇ ਬਸ ਜਿਹਨੇ ਨਹੀਂ ਕਰਨਾ ਉਹਦੇ ਲਈ ਕੰਮ ਫਿਰ ਐਂ ਸਮਝ ਲਓ ਵੀ ਕੁਛ ਹੈ ਹੀ ਨਹੀਂਗਾ, ਤੇ ਕੰਮ ਚੱਲੀ ਜਾਂਦੇ ਹੁੰਦੇ ਨੇਗੇ। ਮੈਂ ਅੱਜ ਸਿਰਫ ਲੌਬੀ ਦੀ ਡਸਟਿੰਗ ਸੋਚੀ ਸੀ, ਮੈਂ ਚਲੋ ਕੱਲੀ ਲੌਬੀ ਦੀ ਕਰ ਲਾਂ। ਵਾਸ਼ ਬੇਸਿਨ ਵੀ ਗੰਦਾ ਹੋਇਆ ਪਿਆ ਸੀ, ਇਹ ਵੀ ਕਲੀਨ ਕਰਤਾ। ਉਸ ਤੋਂ ਬਾਅਦ ਸਾਰਾ ਏਰੀਆ ਹੀ ਡਰਾਈ ਕਰ ਦੂੰਗੀ ਤੇ ਨਾਲ ਦੀ ਨਾਲ ਥੋੜ੍ਹੀ ਬਹੁਤ ਮੈਂ ਡਸਟਿੰਗ ਕਰਦੀ ਰਹਿੰਦੀ, ਜੋ ਮੇਰੀ ਨਜ਼ਰ ਵਿੱਚ ਆਉਂਦਾ ਵੀ ਆਹ ਚੀਜ਼ ਗੰਦੀ ਹੈ ਤੇ ਕੱਪੜਾ ਮਾਰ ਦਿਓ, ਇਹਦੇ ਮਾਰ ਦਿਓ। ਤੇ ਕਈ ਵਾਰ ਕੋਈ ਚੀਜ਼ ਦੇਖੋ ਛੁੱਟ ਵੀ ਜਾਂਦੀ ਹੈ, ਨਹੀਂ ਆਪਣੇ ਧਿਆਨ 'ਚ ਆਉਂਦੀ। ਬਾਕੀ ਕੋਸ਼ਿਸ਼ ਹੁੰਦੀ ਹੈ ਜਦੋਂ ਵੀ ਆਪਾਂ ਕੰਮ ਕਰੀਏ, ਸਾਫ਼ ਸਫਾਈ ਕਰੀਏ, ਵਧੀਆ ਸਾਫ਼ ਸੁਥਰਾ ਤੇ ਵੱਧ ਤੋਂ ਵੱਧ ਚੀਜ਼ਾਂ ਆਪਾਂ ਕਵਰ ਕਰ ਲਈਏ ਸਾਫ਼ ਸਫਾਈ ਵਿੱਚ। ਜਿਵੇਂ ਅੱਜ ਸੈਂਟਰ ਟੇਬਲ ਸਾਫ਼ ਸੀ ਤੇ ਮੈਂ ਬਹੁਤ ਜ਼ਿਆਦਾ ਟਾਈਮ ਨਹੀਂ ਲਗਾਇਆ, ਜਸਟ ਇੱਕ ਕੱਪੜਾ ਮਾਰਤਾ, ਇੰਨੇ ਕੁ ਨਾਲ ਹੀ ਕਲੀਨ ਹੋ ਗਿਆ। ਕਈ ਵਾਰ ਜ਼ਿਆਦਾ ਗੰਦਾ ਹੁੰਦਾ, ਥੋੜ੍ਹਾ ਜ਼ਿਆਦਾ ਟਾਈਮ ਲੱਗਦਾ, ਡਿਪੈਂਡ ਕਰਦਾ ਹੁੰਦਾ ਚੀਜ਼ਾਂ 'ਤੇ, ਹੈ ਨਾ। ਕਈ ਵਾਰ ਆਪਣਾ ਏਰੀਆ ਘੱਟ ਗੰਦਾ ਹੁੰਦਾ, ਫਿਰ ਆਪਾਂ ਨੂੰ ਓਨਾ ਟਾਈਮ ਨਹੀਂ ਲੱਗਦਾ। ਕਈ ਵਾਰ ਜ਼ਿਆਦਾ ਗੰਦਾ ਹੁੰਦਾ, ਫਿਰ ਸਾਫ਼ ਸਫਾਈ ਕਰਦਾ ਥੋੜ੍ਹੇ ਜਿਹੇ ਟਾਈਮ ਜ਼ਿਆਦਾ ਲੱਗ ਜਾਂਦਾ ਹੁੰਦਾ ਗਾ। ਤੇ ਟੇਬਲ 'ਤੇ ਮਾਰਤਾ ਅੱਛੀ ਤਰ੍ਹਾਂ ਕੱਪੜਾ। ਜਿਵੇਂ ਅੱਜ ਮੈਂ ਚੇਅਰਸ ਮੈਂ ਛੱਡਤੀ ਆ, ਮੈਨੂੰ ਠੀਕ ਲੱਗੀਆਂ। ਇਹ ਨਹੀਂ ਹੁੰਦਾ ਹਰ ਵਾਰੀ ਹਰ ਇੱਕ ਚੀਜ਼ 'ਤੇ ਹੀ ਕੱਪੜਾ ਮਾਰਨਾ ਹੁੰਦਾ। ਕਈ ਵਾਰ ਇੱਕ ਅੱਧੀ ਚੀਜ਼ ਹੋਰ ਐਕਸਟਰਾ ਲੈ ਲਓ, ਇੱਕ ਛੱਡ ਦਿਓ ਵੀ ਚਲੋ ਆਹ ਮੈਂ ਪਹਿਲਾਂ ਕਰੀ ਸੀ, ਆਹ ਮੈਂ ਅੱਜ ਕਰ ਲੈਂਦੀ, ਅੱਜ ਮੈਂ ਆਹ ਐਡ ਕਰ ਲੈਂਦੀ ਹਾਂ। ਇਹ ਫਿਰ ਸਾਫ਼ ਸਫਾਈ ਹੁੰਦੀ ਰਹਿੰਦੀ ਘਰ ਦੀ। ਫਿਰ ਜੇ ਆਪਾਂ ਹਰ ਇੱਕ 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 ਚੀਜ਼ ਸਾਫ਼ ਕਰਨ ਲੱਗ ਗਏ ਨਾ, ਫਿਰ ਆਪਾਂ ਨੂੰ ਟਾਈਮ ਬਹੁਤ ਜ਼ਿਆਦਾ ਲੱਗ ਜਾਂਦਾ ਤੇ ਉਸ ਤੋਂ ਬਾਅਦ ਆਪਣੀ ਐਨਰਜੀ ਡਰੋਪ ਹੋਣ ਲੱਗ ਜਾਂਦੀ ਹੈ, ਉਹ ਫਿਰ ਆਪਾਂ ਡੀਮੋਟੀਵੇਟ ਹੋ ਜਾਂਦੇ ਹੈਗੇ। ਵੀ ਸਫਾਈ ਕਰ ਲਓ, ਪਰ ਥੋੜ੍ਹੀ ਥੋੜ੍ਹੀ ਕਰ ਲਓ, ਇੱਕ ਅੱਧੀ ਚੀਜ਼ ਕਰ ਲਓ, ਕੋਈ ਛੱਡ ਦਿਓ, ਕੋਈ ਅਗਲੀ ਵਾਰ ਕਰ ਲਓ, ਇਸ ਤਰ੍ਹਾਂ ਹੁੰਦਾ ਰਹਿੰਦਾ ਕੰਮ ਫਿਰ। ਤੇ ਨਾਲੇ ਬਦਲਵਾਂ ਕੰਮ, ਐਵਰੀ ਡੇ ਇੱਕ ਨਿਊ ਚੇਂਜ ਰੂਟੀਨ 'ਚ ਆਪਾਂ ਨੂੰ ਚੰਗਾ ਲੱਗਦਾ ਗਾ। ਫਿਰ ਅੱਜ ਮੈਂ ਆਹ ਵਾਲੇ ਸ਼ੀਸ਼ੇ ਦੇ ਨੀਚੇ ਜਿਹੜੀ ਸਪੇਸ ਦਿੱਤੀ ਹੋਈ ਆ, ਡਸਟਰ ਨਾਲ ਇਹਦੇ ਨੀਚੋਂ ਵੀ ਡਸਟ ਸਾਫ਼ ਕੀਤੀ। ਕਾਫੀ ਡਸਟ ਇਕੱਠੀ ਹੋ ਜਾਂਦੀ, ਹੱਥ ਤਾਂ ਪੈਂਦਾ ਨਹੀਂ, ਹੋਰ ਕੋਈ ਤਰੀਕਾ ਨਹੀਂ ਉਹਨੂੰ ਸਾਫ਼ ਕਰਨ ਦਾ।
ਤੇ ਹੁਣ ਐਂਟਰੈਂਸ ਡੋਰ ਸੀ, ਡੋਰ ਤਾਂ ਮੈਂ ਨਹੀਂ ਝਾੜੂੰਗੀ ਅੱਜ, ਨਹੀਂ ਝਾੜਦੀ। ਜੇ ਮੈਂ ਝਾੜਨਾ ਹੁੰਦਾ ਤਾਂ ਮੈਂ ਪਹਿਲਾਂ ਡਸਟਿੰਗ ਡੋਰ ਤੋਂ ਸ਼ੁਰੂ ਕਰਦੀ ਹੁੰਦੀ ਹਾਂ, ਪਰ ਜਿਹੜੀ ਸਾਈਡ ਤੇ ਦਿੱਤੀ ਹੋਈ ਹੈ ਵਿੰਡੋ, ਇਹਦੇ ਵਿੱਚ ਸ਼ੈਲਫਸ ਨੇ ਤੇ ਇਹ ਸਾਰੀਆਂ ਮੈਂ ਕਲੀਨ ਕਰ ਦੂੰਗੀ। ਡਸਟ ਹਜੇ ਘੱਟ ਆਉਂਦੀ ਹੈ ਇੱਥੇ, ਪਰ ਇੱਥੇ ਨਾ ਮੱਛਰੀ ਬਹੁਤ ਆਉਂਦੀ ਹੈ, ਜਾਲੀ ਦੇ ਵਿੱਚੋਂ ਵੀ ਆ ਜਾਂਦੀ ਹੈ। ਲਾਈਟਸ ਤੇ ਜੋ ਸ਼ਾਮ ਨੂੰ ਲਾਈਟਸ ਔਨ ਕਰਦੇ ਨਾ, ਬਰੀਕ ਬਰੀਕ ਮੱਛਰੀ ਅੰਦਰ ਵੀ ਆ ਜਾਂਦੀ, ਇਹਦੇ ਵਿੱਚ ਜਮ੍ਹਾਂ ਹੋ ਜਾਂਦੀ ਹੈ ਜਾ ਕੇ, ਪਤਾ ਨਹੀਂ ਕਿਵੇਂ ਇਹਦੇ ਵਿੱਚ ਇੰਨੀ ਇਕੱਠੀ ਹੋ ਜਾਂਦੀ ਹੈ ਸਵੇਰ ਨੂੰ। ਤੇ ਸਾਰੀਆਂ ਮੈਂ ਸ਼ੈਲਫਸ ਕਲੀਨ ਕਰਤੀ ਆ। ਸਵਿਚ ਬੋਰਡ ਸੀ ਨਾਲ, ਮੈਂ ਸੋਚਿਆ ਚਲੋ ਇਹਦੇ ਵੀ ਨਾਲ ਨਾਲ ਕੱਪੜਾ ਮਾਰ ਲਈਏ, ਫਿਰ ਕਦੇ ਇਹ ਨਹੀਂ ਹੁੰਦਾ ਵੀ ਐਕਸਟਰਾ ਕੰਮ ਜਿਹਾ ਲੱਗਦਾ ਵੀ ਅੱਜ ਸਵਿਚ ਬੋਰਡ ਸਾਫ਼ ਕਰਨੇ ਆ। ਡਸਟਿੰਗ ਕਰਦੇ ਕਰਦੇ ਨਾਲ ਨਾਲ ਮੈਂ ਕਰੀ ਜਾਂਦੀ ਹੁੰਦੀ ਹਾਂ।
ਟਾਈਮ ਹੋ ਗਿਆ ਜੀ ਦਸ ਵਜੇ ਦਾ ਤੇ ਹੁਣ ਮੇਰੇ ਸਾਰੇ ਕੰਮ ਖਤਮ ਹੋਏ ਨੇ। ਜਦੋਂ ਕਿਚਨ ਦਾ ਕੰਮ ਖਤਮ ਹੋ ਜਾਂਦਾ, ਫਿਰ ਐਂ ਹੁੰਦਾ ਵੀ ਥੋੜ੍ਹੀ ਬਹੁਤੀ ਡਸਟਿੰਗ ਕੁਛ ਤਾਂ ਕਰ ਲਈਏ, ਹੈ ਨਾ। ਤੇ ਨਾਲੇ ਬ੍ਰੇਕਫਾਸਟ ਕਰਕੇ ਚਲੋ ਆਪਾਂ ਤੁਰੇ ਫਿਰਦੇ ਹਾਂ, ਕੰਮ ਕਰਦੇ, ਬ੍ਰੇਕਫਾਸਟ ਵੀ ਆਪਣੇ ਹਜਮ ਆ ਜਾਂਦਾ। ਤੇ ਨਹੀਂ ਆਪਾਂ ਖਾਣਾ ਖਾਣ ਸਾਰ ਬਹਿ ਜਾਂਦੇ ਹਾਂ, ਉਹ ਵੀ ਠੀਕ ਨਹੀਂ ਹੈਗਾ। ਫਿਰ ਬਾਕੀ ਕੰਮ ਵੀ ਨਹੀਂ ਖਤਮ ਹੁੰਦੇ ਨਹੀਂ ਜਲਦੀ। ਤੇ ਮੈਂ ਕਈ ਵਾਰ ਤਾਂ ਮੇਰਾ ਪਹਿਲਾਂ ਟਾਈਮ ਲੱਗਦਾ, ਪਹਿਲਾਂ ਡਸਟਿੰਗ ਕਰ ਲੈਂਦੇ। ਅੱਜ ਵੀ ਮੇਰਾ ਪਹਿਲਾਂ ਟਾਈਮ ਨਹੀਂ ਲੱਗਿਆ। ਫਿਰ ਮੈਂ ਹੁਣ ਡਸਟਿੰਗ ਕਿਚਨ ਦਾ ਕੰਮ ਕਰਕੇ ਉਸ ਤੋਂ ਬਾਅਦ ਕਰੀ ਕਰੀ ਲੌਬੀ ਦੀ ਤੇ ਆਪਣੇ ਰੂਮ ਦੀ ਡਸਟਿੰਗ ਕਰਤੀ। ਫਿਰ ਸਾਰੀ ਵੀਡੀਓ ਸ਼ੂਟ ਨਹੀਂ ਹੁੰਦੀ, ਕਿਉਂਕਿ ਤੁਸੀਂ ਵੀ ਉਹੀ ਚੀਜ਼ਾਂ ਦੇਖ ਦੇਖ ਕੇ ਬੋਰ ਹੋ ਜਾਂਦੇ, ਫਿਰ ਵੀਡੀਓ ਵੀ ਬਹੁਤ ਲੰਬੀ ਹੋ ਜਾਂਦੀ ਆ। ਆਪਣੇ ਰੂਮ ਦੀ ਵੀ ਮੈਂ ਡਸਟਿੰਗ ਕਰਤੀ। ਜਿੰਨਾ ਟਾਈਮ ਮੈਨੂੰ ਲੌਬੀ 'ਚ ਲੱਗਿਆ, ਉਨਾ ਟਾਈਮ ਮੈਨੂੰ ਰੂਮ 'ਚ ਲੱਗਿਆ। ਤੇ ਹੁਣ ਮੈਂ ਹੋ ਗਈ ਗਰਮੋ ਗਰਮੀ, ਬਹੁਤ ਪਸੀਨਾ ਆਇਆ ਪਿਆ। ਇੱਕ ਰਾਤ ਦੀ ਲਾਈਟ ਨਹੀਂ ਸੀ, ਬਹੁਤ ਪਰੇਸ਼ਾਨੀ ਨਾਲ ਰਾਤ ਕੱਟੀ ਹੈ, ਰਾਤ ਬਹੁਤ ਪਰੇਸ਼ਾਨੀ ਨਾਲ। ਬਸ ਹੁਣ ਐਂ ਲੱਗ ਰਿਹਾ ਵੀ ਜੇ ਲਾਈਟ ਆ ਜੇ, ਹਜੇ ਵੀ ਲਾਈਟ ਆਈ ਨਹੀਂ ਹੈਗੀ। ਕੱਲ੍ਹ ਸ਼ਾਮ ਦੀ ਸਾਢੇ ਸੱਤ ਵਜੇ ਦੀ ਗਈ ਆ। ਉਹ ਤੇ ਇੰਨਾ ਸ਼ੁਕਰ ਚਲੋ ਇਨਵਰਟਰ ਸਾਡਾ ਚੱਲ ਰਿਹਾ, ਡਾਊਨ ਨਹੀਂ ਹੋਇਆ ਹੈਗਾ, ਬੈਟਰ ਆ, ਤੇ ਇਨਵਰਟਰ ਚੱਲੀ ਜਾਂਦਾ। ਤੇ ਹੁਣ ਮੈਂ ਨਹਾ ਕੇ ਦੇਖਦੀ ਹਾਂ, ਪੱਖਾ ਹੀ ਚਲਾ ਕੇ ਬੈਠਾਂਗੇ, ਆਰਾਮ ਕਰਾਂਗੇ। ਹੋਪ ਸੋ ਲਾਈਟ ਆ ਜੇ ਤਾਂ ਏਸੀ ਲਗਾਵਾਂਗੇ। ਐਂ ਲੱਗ ਰਿਹਾ ਵੀ ਏਸੀ 'ਚ ਬੈਠੇ ਨੂੰ ਕਿੰਨਾ ਟਾਈਮ ਹੋ ਗਿਆ। ਉਹ ਬੜੀ ਔਖੀ ਰਾਤ ਕੱਟੀ ਆ ਤੇ ਨੀਂਦ ਵੀ ਆ ਰਹੀ, ਰਾਤ ਸੁੱਤੇ ਵੀ ਨਹੀਂ। ਮੈਂ ਤਾਂ ਮਸਾਂ ਘੰਟਾ ਡੇਢ ਘੰਟਾ ਸੁੱਤੀ ਹੋਊਂਗੀ। ਢਾਈ ਪੌਣੇ ਤਿੰਨ ਵਜੇ ਦੇ ਕਰੀਬ ਮੈਨੂੰ ਨੀਂਦ ਆਈ ਹੋਊ, ਕਿਉਂਕਿ ਢਾਈ ਕੁ ਵਜੇ ਤਾਂ ਮੈਂ ਟਾਈਮ ਦੇਖਿਆ ਗਿਆ, ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਮੈਨੂੰ ਕਦੋਂ ਨੀਂਦ ਆ ਗਈ। ਤੇ ਸਵੇਰੇ ਪੌਣੇ ਕੁ ਪੰਜ ਵਜੇ ਫੇਰ ਮੇਰੀ ਜਾਗ ਖੁੱਲ੍ਹ ਗਈ, ਕਿਉਂਕਿ ਪਾਸੇ ਮਾਰ ਮਾਰ ਤਾਂ ਰਾਤ ਕੱਢੀ, ਲਾਈਟ ਹੀ ਹੈ ਨਹੀਂ ਸੀ ਜਦੋਂ। ਤੇ ਫਿਰ ਪੈਣ ਵੇਲੇ ਜੇ ਗਿਆਰਾਂ ਕੁ ਵਜੇ ਨਾ ਅਸੀਂ ਵੀ ਆਹ ਵਿੰਡੋ ਤੇ ਆਹ ਵਾਲਾ ਡੋਰ ਖੋਲ੍ਹ ਲਿਆ ਸੀਗਾ। ਫਿਰ ਥੋੜ੍ਹਾ ਜਿਹਾ ਡੇਢ ਕੁ ਦੋ ਕੁ ਵਜੇ ਤੱਕ ਮਾਹੌਲ ਕਮਰੇ ਦਾ ਠੀਕ ਹੋਇਆ ਵੀ ਅੰਦਰ ਜਦੋਂ ਮੌਸਮ ਠੰਡਾ ਜਿਹਾ ਹੋਇਆ, ਫਿਰ ਮਾੜੀ ਮੋਟੀ ਨੀਂਦ ਜਿਹੀ ਆਈ। ਪਰ ਹਜੇ ਵੀ ਨਾ ਬੋਡੀ ਉਨੀ ਕੰਫਰਟੇਬਲ ਨਹੀਂ ਹੈਗੀ, ਉਨੀ ਕੰਫਰਟ 'ਚ ਨਹੀਂ ਹੈਗੀ ਬੋਡੀ ਜਿੰਨੀ ਰਾਤ ਨੂੰ ਆਪਾਂ ਸੌਂ ਕੇ ਫੀਲ ਕਰ ਦਾਂਗੇ। ਤੇ ਇਸ ਕਰਕੇ ਮੈਨੂੰ ਮੇਰੀ ਇਹ ਕੋਸ਼ਿਸ਼ ਜੇ ਲਾਈਟ ਆ ਜੇ ਤਾਂ ਦੁਪਹਿਰੇ ਤਾਂ ਤਾਂ ਫਿਰ ਨੀਂਦ ਆ ਜੂ, ਨਹੀਂ ਫਿਰ ਗਰਮੀ 'ਚ ਫਿਰ ਨਹੀਂ ਨੀਂਦ ਆਉਣੀ। ਐਂ ਅੱਜ ਨਾ ਉਹ ਵਾਲੀ ਗਰਮੀ ਫੀਲ ਹੋ ਰਹੀ ਜਿਵੇਂ ਜੂਨ ਜੁਲਾਈ 'ਚ ਹੁੰਦੀ ਹੈਗੀ, ਉਹ ਵਾਲੀ ਗਰਮੀ ਫੀਲ ਹੋ ਰਹੀ ਅੱਜ ਮੈਨੂੰ। ਐਂ ਲੱਗਦਾ ਵੀ ਠੰਡੇ ਠੰਡੇ ਪਾਣੀ 'ਚ ਡੁਬਕੀ ਲਾ ਲਈ, ਅੱਜ ਇੰਨੀ ਗਰਮੀ ਲੱਗ ਰਹੀ ਹੈ। ਪਾਣੀ ਪੀ ਲਾਂ, ਪਾਣੀ ਲੈ ਕੇ ਆਈ ਸੀ ਤੇ ਪਾਣੀ ਪੀ ਕੇ ਫਿਰ ਨਹਾ ਨੂਹ ਕੇ ਕਰਦੇ ਆ ਰੈਸਟ, ਹੁੰਦੇ ਆ ਫ੍ਰੀ ਫਿਰ ਆਪਾਂ।
ਲੰਚ ਵਿੱਚ ਅੱਜ ਮੈਂ ਚਣਿਆਂ ਦੀ ਸਬਜ਼ੀ ਨਾਲ ਚਾਵਲ ਬਣਾ ਲਏ ਸੀ। ਦਵਿੰਦਰ ਕਹਿੰਦਾ ਮੈਂ ਚਾਵਲ ਖਾਣੇ ਆ, ਫਿਰ ਮੈਂ ਕਿਹਾ ਚਲੋ ਮੈਂ ਵੀ ਚਾਵਲ ਖਾ ਲੂੰਗੀ। ਔਰ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣੀ ਸੀ ਚਣਿਆਂ ਦੀ। ਕਦੇ ਕਦੇ ਨਾ ਥੋੜ੍ਹੀ ਐਕਸਟਰਾ ਆਰਡੀਨਰੀ ਟੇਸਟੀ ਬਣ ਜਾਂਦੀ ਸਬਜ਼ੀ।
ਟਾਈਮ ਹੋ ਰਿਹਾ ਢਾਈ ਵਜੇ ਦਾ, ਢਾਈ ਵੱਜ ਗਏ ਤਾਂ ਅਸੀਂ ਹੁਣ ਕਿਤੇ ਜਾ ਕੇ ਆਉਂਦੇ ਹਾਂ। ਦਵਿੰਦਰ ਦੇ ਭਾਂਡੇ ਲੈ ਕੇ ਆਈ ਚੱਕ ਕੇ ਅੰਦਰੋਂ ਕਮਰੇ 'ਚ, ਰੋਟੀ ਖਾ ਕੇ ਭਾਂਡੇ ਵੀ ਬਾਹਰ ਕੱਢੇ ਹੈਗੇ। ਤੇ ਹੋ ਗਿਆ ਸੀ ਰੈਡੀ, ਥੋੜ੍ਹਾ ਜਿਹਾ ਕੰਮ ਸੀਗਾ। ਕਿੰਨੇ ਵੱਜ ਗਏ? ਢਾਈ ਢਾਈ ਵੱਜ ਗਏ।
ਪਰ ਹੁਣ ਜਿੱਦੇ ਦਾ ਮੈਂ weight ਘਟਾਇਆ, ਮੈਂ ਇਹ ਆਦਤ ਪਾ ਲਈ ਵੀ ਜੇ ਘਰੋਂ ਜਾਣਾ ਤਾਂ ਆਪਣਾ ਖਾਣਾ ਖਾ ਕੇ ਜਾਣਾ, ਤਾਂ ਕਿ ਤੁਹਾਨੂੰ ਬਾਹਰ ਜਾ ਕੇ ਨੌਬਤ ਨਾ ਆਵੇ ਤੁਸੀਂ ਕੁਛ ਉੱਥੇ ਉਲਟ ਫੁਲਟ ਖਾਓ, ਹੈ ਨਾ। ਜਿਵੇਂ ਚਣੇ ਵੀ ਅਸੀਂ ਹੁਣ ਆਪਦੇ ਨਾਲ ਲੈ ਜਾਂਗੇ, ਚਲੋ ਪਾਣੀ ਤਾਂ ਚੱਕਣਾ ਹੀ ਚੱਕਣਾ। ਵੀ ਇੱਕ ਬਹੁਤ ਵਧੀਆ ਹੈਬਿਟ ਹੈ ਵੀ ਜਦੋਂ ਘਰੋਂ ਜਾਣਾ, ਘਰੋਂ ਆਪਦਾ ਇੱਕ ਫੂਡ ਤੁਸੀਂ ਖਾ ਕੇ ਜਾਓ ਤੇ ਆਪਣੇ ਨਾਲ ਤੁਸੀਂ ਕੁਛ ਜ਼ਰੂਰ ਲੈ ਕੇ ਜਾਓ, ਤਾਂ ਕਿ ਤੁਸੀਂ ਬਾਹਰਲਾ ਖਾ ਆਲਤੂ ਫਾਲਤੂ ਖਾਣ ਤੋਂ ਬਚੇ ਰਹੋ। ਤੇ ਇੱਦਾਂ ਦਾ ਕੁਛ ਸੀ। ਮੈਂ ਫੁੱਟਵੇਅਰ ਪਾਉਣੇ ਨੇ ਹਜੇ, ਬਾਕੀ ਮਿਲਦੇ ਆ ਆ ਕੇ ਤੁਹਾਨੂੰ। ਦਵਿੰਦਰ ਦਾ ਕੀ ਹੁੰਦਾ, ਆਰਾਮ ਨਾਲ ਬਾਹਰ ਨਿਕਲ ਜਾਣਗੇ, ਮੈਨੂੰ ਕਹਿਣਗੇ ਬੋਟਲ ਚੱਕ ਲਿਆਓ, ਚਣੇ ਚੱਕ ਲਿਆਓ, ਦਰਵਾਜ਼ਾ ਲਾ ਦਿਓ, ਆਹ ਬੰਦ ਕਰ ਦਿਓ, ਆਹ ਕਰ ਦਿਓ, ਆਹ ਕਰ ਦਿਓ, ਕੰਮ ਮੈਨੂੰ ਗਿਣਾਈ ਜਾਣਗੇ ਸਾਰੇ। ਮੈਂ ਫਟਾਫਟ ਭੱਜੀ ਜਾਂਦੀ ਆਪਦੇ, ਬਸ ਸੂਟ ਚਾੜਨਾ ਨਹੀਂ ਜਿਹੜਾ ਮੇਰੇ ਹੱਥ 'ਚ ਆਉਂਦਾ, ਹੈ ਨਾ। ਉਹ ਇੰਨਾ ਸ਼ੁਕਰ ਮੇਰੇ ਪਹਿਲਾਂ ਪ੍ਰੈਸ ਕਰਕੇ ਰੱਖੇ ਪਏ ਹੁੰਦੇ, ਜੇ ਨਾ ਪ੍ਰੈਸ ਹੋਣ ਮੌਕੇ 'ਤੇ ਪ੍ਰੈਸ ਕਰਾਂ, ਮੈਨੂੰ ਪ੍ਰੈਸ ਕਰਨ ਦਾ ਵੀ ਟਾਈਮ ਨਾ ਲੱਗੇ। ਤੇ ਇਹੋ ਜਿਹਾ ਕੁਛ ਨਹੀਂ, ਦਵਿੰਦਰ ਬਹੁਤ ਕਾਹਲ ਕਰਦੇ ਨੇ। ਪਹਿਲਾਂ ਬਿਲਕੁਲ ਨਹੀਂ ਬੋਲਦੇ ਵੀ ਜਾਣਾ ਕਿਤੇ ਜਾਂ ਨਾ, ਫਟਾਫਟ ਇੱਕਦਮ ਫਿਰ ਕਾਹਲੀ ਮਚਾ ਦਿੰਦੇ ਨੇ। ਚਲੋ ਜੀ, ਆ ਕੇ ਮਿਲਦੇ ਫਿਰ ਤੁਹਾਨੂੰ। ਸ਼ਾਮ ਹੀ ਹੋ ਜੂ ਆਉਂਦਿਆਂ ਨੂੰ, ਆਲਮੋਸਟ ਢਾਈ ਤਾਂ ਵੱਜ ਹੀ ਗਏ ਇੱਥੇ ਘਰੇ। ਖਾਣਾ ਦਾਣਾ ਅਸੀਂ ਆਪਦਾ ਖਾ ਲਿਆ ਤੇ ਆ ਕੇ ਕੀ ਬਣਨਾ, ਕਦੋਂ ਆਵਾਂਗੇ, ਕੁਛ ਨਹੀਂ ਪਤਾ। ਟਾਈਮ ਹੁਣ ਹੋ ਗਿਆ ਪੌਣੇ ਸੱਤ ਦਾ, ਪੌਣੇ ਸੱਤ ਹੋ ਗਏ। ਅਸੀਂ ਸਾਢੇ ਛੇ ਵਜੇ ਘਰੇ ਆ ਗਏ, ਛੇ ਚਾਲੀ ਵਾਂਗੂ ਹੋ ਗਿਆ ਹੁਣ ਟਾਈਮ। ਤੇ ਹੁਣ ਅਸੀਂ ਜਾਣਾ ਮਾਨਸਾ। ਮਾਨਸਾ ਨਾ ਢੱਡਰੀਆਂ ਵਾਲੇ ਬਾਬਾ ਜੀ ਰਣਜੀਤ ਸਿੰਘ ਜੀ ਦੇ ਸਮਾਗਮ ਨੇ। ਕੱਲ੍ਹ ਪਹਿਲਾ ਸਮਾਗਮ ਸੀ, ਕੱਲ੍ਹ ਤਾਂ ਅਸੀਂ ਅਟੈਂਡ ਨਹੀਂ ਕਰਿਆ, ਅੱਜ ਦੂਜਾ ਸਮਾਗਮ ਆ, ਦੂਜਾ ਦਿਨ ਅੱਜ। ਤੇ ਅਸੀਂ ਉੱਥੇ ਦੀਵਾਨਾਂ ਤੇ ਜਾਣਾ ਹੁਣ। ਤੇ ਅਸੀਂ ਹੁਣ ਆਏ ਘਰੇ ਆ, ਕੋਈ ਦਾਲ ਸਬਜ਼ੀ ਹੈ ਨਹੀਂ, ਪਰ ਸਵੇਰ ਵਾਲੀ ਹੈਗੀ ਸੀ, ਚਣੇ ਪਏ ਨੇ ਸਵੇਰ ਵਾਲੇ, ਚਿੱਟੇ ਚਣੇ। ਜਾਂ ਤਾਂ ਆਪਸ਼ਨ ਸੀ ਇਹਨਾਂ ਆਟਾ ਗੁੰਨ ਕੇ ਫੁਲਕਾ ਬਣਾ ਲਈਏ, ਹੈ ਨਾ। ਦੂਜੀ ਆਪਸ਼ਨ ਇਹ ਸੀ ਵੀ ਚਣੇ ਸੀ ਨਾਲ ਮੈਂ ਟਿੱਕੀ ਸ਼ੈਲੋ ਫਰਾਈ ਕਰ ਰਹੀ ਹਾਂ। ਮੇਰੇ ਕੋਲ ਫਰੋਜ਼ਨ ਟਿੱਕੀਆਂ ਹੁੰਦੀਆਂ ਫਰੀਜ਼ਰ ਵਿੱਚ, ਇੱਧਰੋਂ ਮੈਂ ਰੱਖ ਲਈਆਂ ਤਿੰਨ ਟਿੱਕੀਆਂ। ਤੇ ਟਿੱਕੀਆਂ ਨੂੰ ਸ਼ੈਲੋ ਫਰਾਈ ਕਰਕੇ ਸਬਜ਼ੀ ਪਾ ਕੇ ਵਿੱਚ ਦਹੀਂ, ਸੈਲਡ, ਚਟਨੀ ਪਾ ਕੇ ਇਹ ਖਾ ਲਾਂਗੇ। ਥੋੜਾ ਚੇਂਜ ਵੀ ਹੋ ਜੂ ਤੇ ਡਿਨਰ ਵੀ ਹੋ ਜੂ, ਫਿਰ ਭੁੱਖੇ ਦੇ ਉੱਤੇ ਬੈਠਣਾ ਵੀ ਔਖਾ ਹੋ ਜੂ ਦਸ ਵਜੇ ਤੱਕ। ਇਹੋ ਜਿਹਾ ਕੁਛ ਸਾਡਾ ਅੱਜ ਦਾ ਸਿਸਟਮ ਹੈ। ਹੁਣ ਹੁਣੀ ਅਸੀਂ ਉੱਧਰੋਂ ਆਏ, ਬਸ ਮੈਂ ਦਸ ਕੁ ਮਿੰਟ ਚੱਕ ਧਰ ਕਰੀ, ਨਾਲ ਨਾਲ ਮੈਂ ਟਿੱਕੀਆਂ ਪਹਿਲਾਂ ਮਾਈਕ੍ਰੋਵੇਵ 'ਚ ਕਰੀਆਂ ਤੇ ਹੁਣ ਮੈਂ ਇਹਨਾਂ ਨੂੰ ਸ਼ੈਲੋ ਫਰਾਈ ਕਰ ਰਹੀ ਹਾਂ ਫਰਾਈ ਪੈਨ 'ਚ। ਤੇ ਫਰਾਈ ਹੁੰਦੇ ਹੁੰਦੇ ਮੈਂ ਸੈਲਡ ਵਗੈਰਾ ਕੱਟ ਲਾਂਗੀ, ਸਬਜ਼ੀ ਗਰਮ ਕਰ ਲਾਂਗੀ।
ਤੇ ਇੱਧਰ ਬਣ ਚੁੱਕੀ ਆਪਣੀ ਟਿੱਕੀ, ਸ਼ੈਲੋ ਫਰਾਈ ਹੋ ਗਈ। ਟਿੱਕੀਆਂ ਤੁਸੀਂ ਐਜ਼ ਅ ਸਨੈਕਸ ਵੀ ਖਾ ਸਕਦੇ ਹੋ, ਬ੍ਰੈਡ ਵਿੱਚ ਪਾ ਕੇ, ਸੈਲਡ ਪਾ ਕੇ, ਸੈਂਡਵਿਚ ਵਾਂਗੂ, ਬਰਗਰ ਵਾਂਗੂ ਵੀ ਖਾ ਸਕਦੇ ਹੋਗੇ ਤੇ ਸਬਜ਼ੀ ਨਾਲ ਵੀ ਖਾ ਸਕਦੇ ਹੋ। ਅਸੀਂ ਅੱਜ ਚਣਿਆਂ ਸਬਜ਼ੀ ਪਈ ਸਾਡੇ ਕੋਲ, ਸਬਜ਼ੀ ਨਾਲ ਟਿੱਕੀ ਖਾ ਲਈ, ਵਿੱਚ ਸੈਲਡ ਪਾ ਲਿਆ, ਵਿੱਚ ਸੌਸੇਸ ਪਾ ਲਈਆਂ, ਡਿਨਰ ਵੀ ਹੋ ਗਿਆ ਤੇ ਥੋੜਾ ਚੇਂਜ ਵੀ ਹੋ ਗਿਆ।
ਟਾਈਮ ਹੋ ਰਿਹਾ ਸਵਾ ਸੱਤ ਦਾ ਤੇ ਅਸੀਂ ਹੋ ਗਏ ਤਿਆਰ, ਖਾਣਾ ਦਾਣਾ ਖਾ ਲਿਆ, ਬਸ ਚਣੇ ਤੇ ਟਿੱਕੀ ਖਾ ਲਈ, ਨਾਲ ਸਬਜ਼ੀ ਲੇਖੇ ਲੱਗ ਗਈ, ਨਾਲੇ ਥੋੜਾ ਜਿਹਾ ਰੱਜ ਜਿਹਾ ਹੋ ਗਿਆ, ਫਿਰ ਭੁੱਖੇ ਘਰੋਂ ਜਾਣਾ ਵੀ ਔਖਾ। ਤੇ ਚੱਲਦੇ ਹਾਂ ਹੁਣ, ਸਵਾ ਸੱਤ ਹੋ ਗਏ। ਕਿਚਨ ਦਾ ਕੰਮ ਮੈਂ ਆਲਮੋਸਟ ਕਰਤਾ, ਭਾਂਡੇ ਵੀ ਸਾਫ਼ ਕਰਤੇ। ਪਹਿਲਾਂ ਮੈਨੂੰ ਆਈ ਸਾਫ਼ ਕੇ ਕਰ ਦੂੰ, ਪਰ ਮੈਂ ਉਹ ਵੀ ਕਰਤੇ। ਤੇ ਹੁਣ ਚੱਲਦੇ ਹਾਂ ਉੱਥੇ, ਆਪਾਂ ਭਰਦੇ ਹਾਂ ਹਾਜ਼ਰੀ ਦੀਵਾਨਾਂ ਤੇ।
ਕੀ ਕੀ ਸਿਫਤਾਂ ਕਰੀਏ ਆਪਣੇ ਸਾਹਿਬ ਦੀਆਂ, ਕੀ ਕੀ ਸਿਫਤਾਂ ਕਰੀਏ ਆਪਣੇ।
ਸੋ ਇਹ ਸੀ ਜੀ ਮੇਰੀ ਅੱਜ ਦੀ ਵੀਡੀਓ। ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਡੀਓ ਅੱਛੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।